ਪੰਜਾਬ ਵਿੱਚ ਚੌਦਾਂ ਦਸੰਬਰ ਨੂੰ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣ ਜਾ ਰਹੀਆਂ ਹਨ। ਇਨ੍ਹਾਂ ਚੋਣਾਂ ਨੂੰ ਲੈ ਕੇ ਫਗਵਾੜਾ ਵਿਖੇ ਵੱਖ-ਵੱਖ ਰਾਜਸੀ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਨਾਮਜ਼ਦਗੀ ਪੇਪਰ ਦਾਖਲ ਕਰਵਾਏ ਗਏ।
ਹਰਪ੍ਰੀਤ ਕੌਰ। ਪਿੰਡ ਪਿੰਡ ਖੁਰਮਪੁਰ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆਪਾਂ? ਹਾਂਜੀ।
ਪਿੰਡ ਖੁਰਮਪੁਰ ਤੋਂ ਮੈਂ ਵਸਨੀਕ ਹਾਂ ਅਤੇ ਨੌ ਨੰਬਰ ਜ਼ੋਨ ਤੋਂ, ਪਿੰਡ ਪਲਾਹੀ ਤੋਂ, ਅਤੇ ਮੈਂ ਇਸ ਸ਼੍ਰੋ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੈਂ ਸਾਰਾ ਸ਼ੁਕਰੀਆ ਕਰਦੀ ਹਾਂ ਕਿ ਮੈਨੂੰ ਇਸ ਲਾਇਕ ਸਮਝਿਆ ਕਿ ਮੈਨੂੰ ਵੋਟਾਂ ਵਿੱਚ ਖੜ੍ਹੇ ਕੀਤਾ। ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ।
ਹਾਂਜੀ, ਅੱਜ ਅ, ਬਲਾਕ ਸੰਮਤੀ ਦੀ ਜੋ ਇਲੈਕਸ਼ਨ ਹੈ ਚੌਦਾਂ ਤਰੀਕ ਨੂੰ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਵੀ ਨਾਲ ਹੈਗੀ। ਅੱਜ ਅਸੀਂ ਬਲਾਕ ਸੰਮਤੀ ਦੇ ਤਕਰੀਬਨ ਦਸ ਫਾਈਲਾਂ ਜਿਹੜੀਆਂ ਉਹ ਅ, ਫਾਈਲ ਕੀਤੀਆਂ ਸ਼੍ਰੋਮਣੀ ਅਕਾਲੀ ਦਲ ਦੀਆਂ ਤੇ ਬਾਕੀ ਕੱਲ੍ਹ ਹੋ ਜਾਣਗੀਆਂ ਤੇ ਸਾਰੀਆਂ ਜਿਹੜੀਆਂ ਵੀਹ ਅ, ਹੈਗੀਆਂ ਸੰਮਤੀਆਂ, ਵੀਹਾਂ ਸੰਮਤੀਆਂ ਤੇ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਦੇ ਵੱਲ ਖੜ੍ਹੇ ਕਰਾਂਗੇ। ਉਹਨਾਂ ਦੇ ਪੂਰੇ ਪੇਪਰ ਭਰ ਕੇ ਦੋ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ, ਉਹ ਦੋਨਾਂ ਦੇ ਪੇਪਰ ਹੀ ਭਰੇ ਜਾਣਗੇ। ਤੇ ਇਸ ਕਰਕੇ ਮੇਰੀ ਲੋਕਾਂ ਨੂੰ, ਵੋਟਰਾਂ ਨੂੰ ਅਪੀਲ ਆ ਕਿ ਆਓ ਆਪਾਂ ਰਲ ਮਿਲ ਕੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੂੰ ਜਿਤਾਈਏ, ਜਿਤਾ ਕੇ ਤੇ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਜਿਹੜੀ ਸਰਕਾਰ ਆ, ਉਹ ਸ਼੍ਰੋਮਣੀ ਅਕਾਲੀ ਦਲ ਦੀ ਬਣਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਹੱਥ ਵਾਗਡੋਰ ਦਈਏ ਪੰਜਾਬ ਦੀ, ਤਾਂ ਕਿ ਪੰਜਾਬ ਦਾ ਮੁੜ ਵਿਕਾਸ ਜਿਹੜਾ ਲੀਹਾਂ ਤੇ ਆ ਸਕੇ। ਇਸੇ ਉਮੀਦ ਦੇ ਨਾਲ ਮੈਂ ਸਾਰਿਆਂ ਦਾ, ਅ, ਜਿੰਨੇ ਵੀ ਕੈਂਡੀਡੇਟ ਮੇਰੇ ਅ, ਵੀਰਾਂ ਨੇ, ਭੈਣਾਂ ਨੇ ਪੇਪਰ ਭਰੇ ਨੇ, ਮੈਂ ਉਹਨਾਂ ਨੂੰ ਵਧਾਈ ਵੀ ਦਿੰਦਾ ਕਿ ਤੁਸੀਂ ਵਧਾਈ ਦੇ ਪਾਤਰ ਹੋ, ਤੁਸੀਂ ਇਸ ਮੈਦਾਨ ਦੇ ਵਿੱਚ ਉਤਰੇ ਹੋ ਤੇ ਮੈਨੂੰ ਉਮੀਦ ਆ ਕਿ ਤੁਸੀਂ ਲੋਕ ਤੁਹਾਨੂੰ ਅ, ਆਪਣੀਆਂ ਵੋਟਾਂ ਦੇ ਨਾਲ ਚੁਣ ਕੇ ਤੁਹਾਨੂੰ ਇਹ ਬਲਾਕ ਸੰਮਤੀ ਦੇ ਮੈਂਬਰ ਬਣਾ ਕੇ ਇੱਥੇ ਫਗਵਾੜੇ ਜ਼ੋਨ 'ਚ ਭੇਜਣਗੇ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਦੋ ਮੈਂਬਰ ਬਣਾ ਕੇ ਵੀ ਉਹ ਜ਼ਿਲ੍ਹੇ ਦੇ ਵਿੱਚ ਭੇਜਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਬ ਡਿਵੀਜ਼ਨ ਫਗਵਾੜਾ ਦੇ ਵਿੱਚ ਸਬ ਡਿਵੀਜ਼ਨ ਫਗਵਾੜਾ ਦੇ ਵਿੱਚ ਅ, ਸਰਕਾਰ ਦੀ ਆਦੇਸ਼ਾਂ ਦੇ ਸਦਕਾ ਜਿਹੜੀ ਨੋਮੀਨੇਸ਼ਨ ਲੈਣ ਦਾ ਜੋ ਪ੍ਰੋਸੈਸ ਚੱਲ ਰਿਹਾ ਹੈ ਤੇ ਜਿਹੜੇ ਇੱਕ ਤੋਂ ਚਾਰ ਦਸੰਬਰ ਦਾ ਸ਼ਡਿਊਲ ਸਰਕਾਰ ਵੱਲੋਂ ਪ੍ਰਾਪਤ ਹੋਇਆ, ਉਹਦੇ ਸਨਮੁਖ ਕੱਲ੍ਹ ਤਿੰਨ ਨੋਮੀਨੇਸ਼ਨਾਂ ਪ੍ਰਾਪਤ ਹੋਈਆਂ ਨੇ ਜ਼ਿਲ੍ਹਾ ਪ੍ਰੀਸ਼ਦ ਤੇ ਜਿਹੜੀ ਪੰਚਾਇਤ ਸਮਿਤੀ ਦੀਆਂ ਇਲੈਕਸ਼ਨ ਹੋਣੀਆਂ ਨੇ, ਉਹਦੇ ਸੰਬੰਧ ਦੇ ਵਿੱਚ ਤਿੰਨ ਨੋਮੀਨੇਸ਼ਨ ਫਾਰਮ ਕੱਲ੍ਹ ਦੋ ਦਸੰਬਰ ਨੂੰ ਤੇ ਅੱਜ ਤਿੰਨ ਦਸੰਬਰ ਨੂੰ ਪੱਚੀ ਨੋਮੀਨੇਸ਼ਨ ਫਾਰਮ ਆਏ ਨੇ। ਹੁਣ ਤੱਕ ਕੁੱਲ ਅਠਾਈ ਨੋਮੀਨੇਸ਼ਨਾਂ ਦਾਇਰ ਹੋ ਚੁੱਕੀਆਂ ਨੇ ਤੇ ਕੱਲ੍ਹ ਲਾਸਟ ਡੇਟ ਤਰੀਕ ਹੈਗੀ ਹੈ ਨੋਮੀਨੇਸ਼ਨ ਫਾਈਲ ਕਰਨ ਦੀ ਗਿਆਰਾਂ ਤੋਂ ਤਿੰਨ ਵਜੇ ਤੱਕ। ਸੋ ਸਾਰਿਆਂ ਨੂੰ ਅਪੀਲ ਹੈ ਕਿ ਗਿਆਰਾਂ ਤੋਂ ਤਿੰਨ ਵਜੇ ਤੱਕ ਕੱਲ੍ਹ ਲਾਸਟ ਡੇਟ ਦੇ ਦੌਰਾਨ ਜਿਹੜੀ ਆਪਣੀ ਨੋਮੀਨੇਸ਼ਨ ਨੇ ਉਹ ਕੈਂਡੀਡੇਟ ਭਰ ਸਕਦੇ ਨੇ ਤੇ ਫਰਦਰ ਉਸ ਤੋਂ ਬਾਅਦ ਅੱਗੇ ਜੋ ਸਕੇਜੂਲ ਹੈਗਾ, ਉਹਦੇ ਮੁਤਾਬਕ ਅਗਲੇਰੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਧੰਨਵਾਦ ਜੀ।